ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਕੁਲਵੀਰ ਸਿੰਘ। ਹੋਰ ਚੈਨਲਾਂ ਤੇ ਬਹੁਤ ਵੀਡੀਓ ਦੇ ਵਿੱਚ ਤੁਸੀਂ ਮੈਨੂੰ ਬਹੁਤ ਪਿਆਰ ਤੇ ਮਾਣ ਬਖਸ਼ਿਆ ਹੈ। ਅੱਜ ਜਿਹੜੀ ਤੁਹਾਡੇ ਵਾਸਤੇ ਅਸੀਂ ਵੀਡੀਓ ਲੈ ਕੇ ਆ ਰਹੇ ਹਾਂ, ਉਹ ਮੈਂ ਆਪਣੇ ਖੁਦ ਦੇ ਚੈਨਲ ਆਲਟ ਟਰੈਕਟਰ ਇਨਫੋਰਮੇਸ਼ਨ ਤੇ ਪਾ ਰਿਹਾ ਹਾਂਗਾ। ਵੀਡੀਓ ਦੇ ਐਂਡ ਤੱਕ ਬਣੇ ਰਹੋ। 6 ਤੋਂ 7 ਟਰੈਕਟਰ ਅਸੀਂ ਤੁਹਾਨੂੰ ਦਿਖਾਵਾਂਗੇ, ਕੱਲੇ ਕੱਲੇ ਟਰੈਕਟਰ ਦੀ ਰੇਟ ਦੀ, ਮਾਡਲ ਦੀ ਜਾਣਕਾਰੀ ਦੇਵਾਂਗੇ। ਤੇ ਹੁਣ ਆਪਾਂ ਵੀਡੀਓ ਸਟਾਰਟ ਕਰਨ ਲੱਗੇ ਆਂ। ਸਟਾਰਟ ਕਰਦੇ ਆਂ ਪਹਿਲਾਂ ਇਸ ਟਰੈਕਟਰ।
ਲੈ ਵੀ ਕੁਲਵੀਰ ਵੀਰੇ, ਏਸ ਆ ਗਿਆ, ਠੀਕ ਹੈ। ਇਹਦੀ ਨਾ ਜਾਣਕਾਰੀ ਦੇ ਦੇ, ਡਿਟੇਲ ਪੂਰੀ ਦੇ ਦੇ ਹੁਣ।
ਇਹ ਏਸੀ ਟਰੈਕਟਰ ਹੈ।
ਅੱਛਾ।
2014 ਮਾਡਲ। ਹਰਿਆਣਾ ਨੰਬਰ ਹੈ।
ਅੱਛਾ।
ਡਬਲ ਕਲੱਚ ਹੈ।
ਅੱਛਾ।
ਤੇਲ ਬ੍ਰੇਕਾਂ ਦੇ ਵਿੱਚ ਹੈ।
ਤੇਲ ਬ੍ਰੇਕਾਂ ਆ ਗਈਆਂ।
ਤੇਲ ਬ੍ਰੇਕਾਂ ਦੇ ਵਿੱਚ ਹੈ। ਜੇ ਆਪਾਂ ਇਹਦੇ ਟਾਇਰਾਂ ਦੀ ਗੱਲ ਕਰਦੇ ਆਂ, ਟਾਇਰ ਮਗਰਲੇ ਹੈਗੇ 75 ਤੋਂ 80 ਪੈਸੇ।
ਠੀਕ ਹੈ।
ਇੰਨੇ ਕੁ ਅਗਲੇ ਹੋਣਗੇ।
ਇੰਨੇ ਕੁ ਅਗਲੇ ਆ ਗਏ।
ਮੂਹਰਲੇ ਟਾਇਰ ਹੈਗੇ ਸੀਏਟ ਆਯੁਸ਼ਮਾਨ ਦੇ ਤੇ ਮਗਰਲੇ ਟਾਇਰ ਹੈ ਗੁੱਡਈਅਰ DTI 195।
ਠੀਕ ਹੈ।
ਚਾਰ ਚੁਫੇਰੇ ਟਰੈਕਟਰ ਦੇ ਕੈਮਰਾ ਮਾਰ ਲਓ, ਸਾਰਾ ਰੰਗ ਪੇਂਟ ਦਾ, ਕੱਲੇ ਮਗਰਾੜਾਂ ਦੀਆਂ ਕਿਨਾਰੀਆਂ ਨੂੰ ਛੱਡ ਕੇ ਟੋਟਲ ਜੈਨੂਅਨ ਟਰੈਕਟਰ ਆ ਸਾਰਾ।
ਸਾਰਾ ਜੈਨੂਅਨ ਆ।
ਜੈਨੂਅਨ ਟਰੈਕਟਰ ਹੈ, ਸੈਕੰਡ ਟੌਪ ਦੇ ਵਿੱਚ ਆਉਂਦਾ ਇਹ।
ਅੱਛਾ।
ਤੇਲ ਬ੍ਰੇਕਾਂ ਹੋ ਗਿਆ, ਡਬਲ ਕਲੱਚ ਹੋ ਗਿਆ।
ਅੱਛਾ।
45 HP ਦੇ ਵਿੱਚ ਇਹ ਇਸ ਕੰਪਨੀ ਦਾ ਟਰੈਕਟਰ ਹੈ।
ਕੈਟਾਗਰੀ 45 HP।
45 ਚ ਆਉਂਦਾ ਹੈ, ਪਰ ਕੰਪਨੀ ਨੇ ਜਦੋਂ ਇਹ ਟਰੈਕਟਰ ਕੱਢੇ ਸੀਗੇ, ਉਦੋਂ ਦਾਅਵਾ ਕੀਤਾ ਸੀ ਵੀ ਸਾਡਾ 45 HP ਦਾ, ਹੋਰ ਕੰਪਨੀ ਦਾ 55 HP ਦਾ, ਬਰਾਬਰ ਲਾ ਲਿਓ।
ਅੱਛਾ। ਅੱਛਾ।
ਬਰਾਬਰ ਜ਼ੋਰ ਲਾਊਗਾ। ਤੇ ਇਹ ਚ ਗੱਲ ਚ ਕੋਈ ਦੋ ਰਾਏ ਨਹੀਂ। ਇਸ ਟਰੈਕਟਰ ਨਾਲ ਮੈਂ ਸਾਰੇ ਵਾਹਣ ਦਾ ਕੱਦੂ ਕੀਤਾ।
ਅੱਛਾ।
ਹਾਂ।
ਅੱਛਾ, ਇਹ ਉਹ ਟਰੈਕਟਰ ਜਿਹਦੇ
ਉਹ ਟਰੈਕਟਰ ਹੈ, ਇਹਦੇ ਨਾਲ ਆਪਾਂ ਆਪ ਖੁਦ ਕੱਦੂ ਕੀਤਾ, 20 ਦਿਨ ਹੋ ਗਏ ਟਰੈਕਟਰ ਘਰੇ ਹੀ ਸੀਗਾ।
ਅੱਛਾ।
ਬਹੁਤ ਹੀ ਵਧੀਆ ਟਰੈਕਟਰ ਹੈ, ਇੰਜਨ ਗੇਅਰ ਦਾ ਪੂਰੇ ਚੰਗਾ ਹੈ।
ਦੇਤਾ ਨਜ਼ਾਰਾ।
ਹਾਂ, ਕੋਈ ਇਹਦੇ ਚ ਕਮੀ ਨਹੀਂ ਹੈਗੀ। ਰੰਗ ਪੇਂਟ ਦਾ ਟੋਟਲ ਜੈਨੂਅਨ ਹੈ, ਤਸੱਲੀ ਕਰਕੇ ਵਾਹ ਕੇ ਵੀ ਲਿਜਾ ਸਕਦਾ।
ਅੱਛਾ, ਠੀਕ ਹੈ। ਤੇ ਹੁਣ ਗੱਲ ਆ ਗਈ ਰੇਟ ਤੇ।
2,72,000 ਰੁਪਏ ਦੀ ਡਿਮਾਂਡ ਹੈ।
14 ਮਾਡਲ ਹੈ, ਰੇਟ ਜਾਇਜ਼ ਹੀ ਹੈ ਇਹ।
ਯਾਰ, ਇੱਕ ਗੱਲ ਹੈ, 2014 ਮਾਡਲ ਜੇ ਅੱਜ ਆਪਾਂ ਆਈਸ਼ਰ ਲੈਨੇ ਆ ਨਾ, ਤਾਂ 2 ਲੱਖ ਤੋਂ ਕ੍ਰਾਸ ਉਹ ਵੀ ਕਰਦਾ, ਇੱਕ ਸਿਲੰਡਰ ਟਰੈਕਟਰ।
ਅੱਛਾ, ਇਹ ਤਿੰਨ ਆ ਗਿਆ।
ਇਹ ਤਿੰਨ ਸਿਲੰਡਰ ਟਰੈਕਟਰ ਹੈ, 45 HP double clutch ਦੇ ਵਿੱਚ ਆ ਗਿਆ।
ਡਬਲ ਕਲੱਚ ਦੇ ਵਿੱਚ।
ਔਰ ਨਾਂ ਵੀ ਹੋਊਗਾ, ਲੋਨ ਵੀ ਹੋ ਜਾਊਗਾ।
ਅੱਛਾ, ਠੀਕ, ਤੇ ਕਿੱਥੋਂ ਕੁ ਤੱਕ ਹੋ ਜਾਊਗਾ?
2,72,000 ਰੁਪਏ ਦੀ ਡਿਮਾਂਡ ਕਰਦੇ ਆ ਤੇ 2.5 ਲੱਖ ਰੁਪਏ ਦਾ ਟਰੈਕਟਰ ਇਹ ਆਪਾਂ ਦੇ।
22,000 ਰੁਪਏ ਘਟਾਤਾ।
ਪਤਾ ਕੀ ਹੈ, ਆਪਣੇ ਲੋਕਾਂ ਵਾਲੀਆਂ ਗੱਲਾਂ ਤਾਂ ਹੈ ਨਹੀਂ ਢਿੱਲੋਂ, ਵੀ ਆਪਾਂ ਯਾਰ ਪਹਿਲਾਂ 3 ਲੱਖ ਰੁਪਇਆ ਕਰ ਲਓ ਯਾਰ, ਉਹ ਕਰ ਲਓ ਨਾ। ਹੁਣ ਆਹ ਇਹ ਟਰੈਕਟਰ ਨਾ ਵਿਕੇ 2 ਮਹੀਨੇ, ਇਹ ਵਿਕ ਜੇ ਅੱਜ। ਪਹਿਲਾਂ ਪੰਜ ਵੀਡੀਓ ਕਰ ਲਈਂ, ਟਰੈਕਟਰ ਦੇ ਰੇਟ ਆਹੀ ਹੋਊਗਾ।
272 ਹੀ ਰਹਿਣਾ।
272 ਹੀ ਰਹੂਗਾ। ਇਹ ਵੀ ਆਪਣਾ ਦਾਅਵਾ, ਲੋਕਾਂ ਵਾਲੀਆਂ ਗੱਲਾਂ ਨਹੀਂ ਕਰਦੇ ਆਪਾਂ।
ਦੇਣਾ ਢਾਈ ਦਾ ਹੀ ਹੈ।
ਦੇਣਾ ਢਾਈ ਦਾ ਹੀ ਹੈ।
ਅੱਛਾ।
ਕੋਈ ਗੱਲ ਨਹੀਂ, ਵੀਡੀਓ ਦੇਖ ਕੇ ਕੋਈ ਭਰਾ ਆਉਂਦਾ ਹੈਗਾ, ਉਹਦਾ ਮਾਣ ਤਾਣ ਕੋਈ ਯਾਰ 1000-500 ਹੋਰ ਵੀ ਕਰਦਾ।
ਹੋਰ ਵੀ ਹੋ ਜਾਊਗਾ।
ਕਿਉਂਕਿ ਪਹਿਲੀ ਵੀਡੀਓ ਪਾਉਣ ਲੱਗੇ ਆ, ਜੇ ਆਪਣੀ ਵੀਡੀਓ ਤੋਂ ਕੋਈ ਬੰਦਾ ਆਉਂਦਾ, ਮਾਣ ਉਹਦਾ ਫੇਰ ਵੀ ਕਰਾਂਗੇ।
ਫੇਰ ਵੀ ਕਰਾਂਗੇ।
ਅੱਗੇ ਆ ਗਿਆ ਕਿਰਲੋਸਕਰ 855।
ਅੱਛਾ।
ਕਿਰਲੋਸਕਰ ਦੇ ਇੰਜਨ ਵਾਲਾ ਟਰੈਕਟਰ ਹੈ।
ਅੱਛਾ, ਇਹ ਕਿਰਲੋਸਕਰ ਚ ਆ ਗਿਆ। ਲੈ ਬਈ।
ਲਓ ਵੀ ਦੋਸਤੋ, ਤੁਹਾਨੂੰ ਆਹ ਆਪਾਂ ਐਰੋ ਦਿਖਾਤਾ ਤੇ ਉੱਪਰ ਉਹ ਲਿਖਿਆ ਹੋਇਆ ਹਨਾ।
ਜਿਹਦੀ ਬਹੁਤ ਡਿਮਾਂਡ ਆ, ਬਹੁਤ ਲੋਕਾਂ ਦੇ ਫੋਨ ਆਉਂਦੇ ਆ, ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਕਹਿੰਦੇ ਯਾਰ ਕਿਰਲੋਸਕਰ ਦੇ ਇੰਜਨ ਟਰੈਕਟਰ ਲੈਣਾ ਹੈ।
ਇਹਦੀ ਯਾਰ ਆਵਾਜ਼ ਹੀ ਅਲੱਗ ਹੈ ਹਨਾ।
ਆਵਾਜ਼ ਇਹਦੀ ਵੱਖਰੀ ਹੈ। 2013 ਮਾਡਲ ਟਰੈਕਟਰ ਹੈ। ਟਾਇਰਾਂ ਤੇ ਕੈਮਰਾ ਮਾਰਦੇ ਚਾਰ।
ਲਓ ਜੀ, ਕਿੰਨੇ ਕੁ ਪੈਸੇ ਮੰਨਦਾ ਟਾਇਰ ਫਿਰ ਇਹਦੇ?
ਟਾਇਰ ਬਾਈ ਮੂਹਰਲੇ 80 ਪੈਸੇ ਪਏ ਆ, ਮਗਰਲੇ 60 ਤੋਂ 65 ਪੈਸੇ ਆ।
60 ਤੋਂ 65 ਪੈਸੇ।
ਐਵੇਂ ਇਹਨਾਂ ਨੂੰ ਕਹਿਣਗੇ ਯਾਰ 75 80 ਪਏ ਆ, ਗੱਲ ਗਲਤ ਹੈ।
ਗਲਤ ਹੈ।
ਜਿਹੜੀ ਗੱਲ ਜਿੰਨੀ ਹੈਗੀ ਹੈ, ਜੇ ਆਪਾਂ 60 ਦੱਸਿਆ, ਜੇ 65 ਨਿਕਲਣ ਫੇਰ ਗੱਲ ਦਾ ਸਵਾਦ ਆਉਂਦਾ।
ਫੇਰ ਸਵਾਦ ਆਉਂਦਾ ਗੱਲ।
ਐਵੇਂ ਫਾਇਦਾ ਨਹੀਂ ਆਪਾਂ 80 ਕਹਿ ਕੇ ਸੱਦ ਲਈਏ, ਬੰਦਾ ਇੱਥੇ ਆ ਕੇ ਕਹੇ ਤੇਰੇ ਟਾਇਰਾਂ 'ਚ ਫਰਕ ਆਊ, ਗੱਲ ਦਾ ਨਜ਼ਾਰਾ ਨਹੀਂ ਆਉਂਦਾ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਟਰੈਕਟਰ ਪੂਰਾ ਚੰਗਾ, ਇੰਜਨ ਗੇਅਰ ਦਾ ਵਾਹ ਕੇ ਵੀ ਲਿਜਾ ਸਕਦੇ।
ਸਹੀ ਗੱਲ। ਅੱਛਾ
ਚਾਰ ਚੁਫੇਰੇ ਟਰੈਕਟਰ ਤੇ ਕੈਮਰਾ ਮਾਰਦੇ, ਵਧੀਆ ਟਰੈਕਟਰ ਹੈ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਇਹਦੇ ਗੇਅਰ ਇੰਜਨ ਦੀ, ਗੇਅਰ ਇੰਜਨ ਤੋਂ ਕਹਿਤਾ ਹੁੰਦਾ ਹੀ ਕੁਛ ਨਹੀਂ ਹਨਾ।
ਇੰਜਨ ਗੇਅਰ ਨੂੰ ਤਾਂ ਢਿੱਲੋਂ ਇਹਦੇ ਹੁੰਦਾ ਹੀ ਕੱਖ ਹੁੰਦਾ ਹੀ ਕੁਛ ਨਹੀਂਗਾ। ਜੇ ਆਪਾਂ ਇਹਦਾ ਬੰਦਾ ਇੱਕ ਇਹ ਟਰੈਕਟਰ, ਹੁਣ ਅੱਜ ਕੱਲ੍ਹ ਤਾਂ ਸਾਰੇ ਹੀ ਆ ਗਏ, ਸਾਰੇ ਹੀ ਆ ਗਏ।
ਸਾਰੀ ਆ ਗਈ।
ਆਹ ਹਾਲੈਂਡ, ਜੌਂਡੀਅਰ ਤੇ ਸੋਨਾਲੀਕਾ, ਇਹ ਸਾਰੇ ਟਰੈਕਟਰਾਂ ਦੀ ਤਾਂ ਖਾਸੀਅਤ ਹੀ ਹੈ
ਹੂੰ ਹੂੰ ਦੇਖੀ ਨਹੀਂ ਖੁੱਲਦੇ ਕਦੇ, ਜਾਂਦੇ ਹੀ ਰਹਿੰਦੇ ਆ।
ਬਾਈ ਜੀ। ਤੁਸੀਂ ਇਹਦਾ ਟਾਈਮ ਸਿਰ ਤੇਲ ਪਾਣੀ ਬਦਲ ਦਿਓ, ਤੁਹਾਡੀ ਜ਼ਿੰਦਗੀ, ਤੁਹਾਡੇ ਪੁੱਤ ਪੋਤਿਆਂ ਦੀ ਜ਼ਿੰਦਗੀ ਵੀ ਨਹੀਂ ਜਾਂਦਾ। ਹੁਣ ਇੰਜਨ ਦਾ ਤੇਲ ਤਾਂ ਹਰ ਇੱਕ ਬੰਦਾ, ਚੱਲ ਆਪਾਂ ਇਹ ਤੇ ਵੀ ਨਿੱਕੀ ਡਿਸਕਸ ਕਰ ਲੈਂਦੇ ਆ, ਇੰਜਨ ਦਾ ਤੇਲ ਹਰ ਇੱਕ ਬੰਦਾ ਬਦਲ ਦਿੰਦਾ, ਦੋ ਡਰਮਾਂ ਤੋਂ, ਕੋਈ ਤਿੰਨ ਡਰਮਾਂ ਤੋਂ, ਕੋਈ ਘੰਟਿਆਂ ਤੋਂ।
ਜਾਣੀ, ਸਹੀ ਗੱਲ ਹੈ। ਹੂੰ ਹਾਂ, ਘੰਟਿਆਂ ਤੋਂ।
ਤੇ ਗੇਅਰ ਦਾ ਲੋਡ ਉਦੋਂ ਵੱਧ ਹੁੰਦਾ ਟਰੈਕਟਰ ਨਾਲ।
ਹਾਂ, ਇੰਜਨ ਨਾਲ ਵੱਧ ਹੁੰਦਾ ਹੈ।
ਜਦੋਂ 10-10 ਸਾਲ ਉਹਦਾ ਤੇਲ ਨਹੀਂ ਬਦਲਦੇ, ਮਗਰ ਉਹ ਕਹਿੰਦੇ ਟਰੈਕਟਰ ਯਾਰ ਗੇਅਰ 'ਚ ਪਾਣੀ ਪੈ ਗਿਆ, ਉਹ ਪਾਣੀ ਨਹੀਂ ਪਿਆ, ਉਹ ਲੱਸੀ ਬਣ ਜਾਂਦਾ, ਉਹਦੀ ਚਕਨਾਹਟ ਖਤਮ ਹੋ ਜਾਂਦੀ।
ਉਹ ਪਾਣੀ ਉਹਦਾ ਆਪਦੇ ਹੀ ਬਣ ਜਾਂਦਾ।
ਕੋਈ 3-4 ਸਾਲਾਂ ਬਾਅਦ ਜੇ ਆਪਾਂ ਗੇਅਰ ਦਾ ਤੇਲ ਬਦਲੀ ਚੱਲਾਂਗੇ।
ਚਿਕਨਾਹਟ ਖਤਮ ਹੋ ਜਾਂਦੀ। ਉਹ ਜਿਵੇਂ ਕਾਰਾਂ ਦੇ ਨਹੀਂ ਸਿੰਥੈਟਿਕ ਆ ਗਏ, ਸਿੰਥੈਟਿਕ ਆ ਗਏ ਨਾ, ਉਹਨਾਂ ਨੇ ਤੁਸੀਂ 10,000 ਕਿਲੋਮੀਟਰ ਤੋਂ ਜਾਂ 15 ਤੋਂ ਨੇ ਸਰਵਿਸ ਮੰਗ ਲੈਣੀ ਹੈ, ਬੇਸ਼ੱਕ ਸਾਲ ਬਾਅਦ ਲੈ ਲੈਣੀ ਉਹਨੇ, ਬੇਸ਼ੱਕ ਘਰੇ ਖੜੀ ਰਹੇ।
ਹਾਂ, ਤੇਰੀ ਗੱਲ ਤੇ ਯਾਦ ਆ ਗਿਆ, ਗੱਡੀ ਦੀ ਸਰਵਿਸ ਹੋਣੀ ਸੀ 20,000 ਤੇ, ਤੇ ਮੇਰੀ 300 ਟੱਪ ਗਈ ਉੱਤੋਂ ਦੀ।
ਅੱਛਾ,
ਐਵਰੇਜ 3 ਦੀ ਘਟਾ ਗਈ ਨਾਲ ਦੀ ਨਾਲ।
ਫੇਰ
ਹਕੀਕਤ ਆ, 10 ਦਿਨ ਪਹਿਲਾਂ ਹੀ ਹੋਈ ਹੈ ਗੱਲ ਇਹ। 20 22 ਦੀ ਐਵਰੇਜ ਸੀਗੀ।
ਇਹ ਇਹਦੇ, ਹਾਂ, ਇਹਦੇ ਰੇਟ ਤੇ ਅੱਜ ਗਏ ਹੁਣ ਆਪਾਂ
ਇਹ 4,30,000 ਰੁਪਏ ਦੀ ਡਿਮਾਂਡ ਹੈ।
ਕਿੱਥੋਂ ਤੱਕ ਕਰ ਦੇਂਗੇ ਫਿਰ?
ਇੱਕੋ ਹੀ ਰੇਟ ਆਇਆ ਇਹਦਾ ਢਿੱਲੋਂ, 4 ਲੱਖ ਰੁਪਏ ਦਾ ਟਰੈਕਟਰ ਦੇ ਦੇ, 30,000 ਰੁਪਏ ਡਿਸਕਾਊਂਟ ਕਰ।
30,000 ਰੁਪਇਆ। ਠੀਕ, ਤੇ ਉਸ ਤੋਂ ਅੱਗੇ?
ਅੱਗੇ ਆ ਗਿਆ ਕੱਜ, ਹੁਣੇ ਤੁਰਿਆ ਹੀ ਆਇਆ ਟਰੈਕਟਰ ਆਪਣੇ ਕੋਲੇ।
ਅੱਛਾ, ਇਹ
ਹਾਂ, PB 31, rate ਵੀ ਨਹੀਂ ਭਰਿਆ, ਮਾਨਸਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ, ਸਾਰਾ ਕੁਝ ਨਾਲ ਦਾ ਹੀ ਹੈ,
ਅੱਛਾ। ਅੱਛਾ। ਇਹ ਤਾਂ ਹਜੇ ਮਤਲਬ ਧੋਤਾ ਧਾਤਾ ਵੀ ਨਹੀਂ ਵਿਚਾਰਾ ਹਨਾ।
ਤੋਤਾ ਵੀ ਨਹੀਂ, ਜ਼ਿਮੀਂਦਾਰ ਤੋਂ ਅੱਜ ਹੀ ਲਿਆ, ਹੁਣੇ ਛੱਡ ਕੇ ਗਿਆ।
ਆਹ ਲਓ ਵੀ, ਦੇਖ ਲਓ ਇਹ ਚੀਜ਼। ਕਈ ਵਾਰੀ ਤੁਸੀਂ ਕਹਿੰਦੇ ਹੋ ਵੀ ਖਣੀ ਇਦਾਂ ਹੀ ਮਾਰੀ ਜਾਂਦੇ ਆ, ਛਿੱਟੇ ਤੁਹਾਨੂੰ ਦੀਂਦੇ ਹੋਣਗੇ ਉਵੇਂ।
ਹਾਂ, ਨਾ ਨਾ, ਉਵੇਂ ਜਿਵੇਂ ਪਿਆ ਸੀ, ਟਾਇਰ ਵੀ ਨਾਲ ਦੀ ਹੈ, ਇੰਜਨ ਗੇਅਰ, ਕੱਲੇ ਬ੍ਰੇਕਾਂ ਦਾ ਕੰਮ ਹੋਇਆ ਟਰੈਕਟਰ ਦਾ, ਸਾਰਾ ਓਰੀਜਨਲ ਫਸਟ ਓਨਰ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਹੂੰ ਟਾਇਰ ਨਾਲ ਦੇ ਆ ਗਏ ਟਾਇਰ। ਅੱਛਾ ਅੱਛਾ। ਅੱਛਾ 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 ਅੱਛਾ, ਹੁਣੀ ਗਿਆ ਮੋਟਰਸਾਈਕਲ ਤੇ।
ਤੇ ਸੌਦਾ ਕਰਿਆ ਸੀਗਾ, ਉਹਦੇ ਵਿੱਚ ਕੋਈ ਟਰੈਕਟਰ ਦਿੱਤਾ ਸੀ, ਹਜੇ ਬਾਪੂ ਵਰਗੇ ਬੈਠੇ ਸੀ, ਹੁਣੀ ਗਏ ਹੁਣੀ। ਹਾਂ, ਮੋਟਰਸਾਈਕਲ ਤੇ ਮਗਰ ਵੀ ਇਹਦੇ ਕੈਮਰਾ ਮਾਰ, ਸਾਰਾ ਜੈਨੂਇਨ ਟਰੈਕਟਰ ਹੈ, ਨਵਾਂ ਤਾਂ ਨਵਾਂ ਹੀ ਕਹਿ ਸਕਦੇ ਆਪਾਂ, ਕੋਈ ਵੀ ਚੀਜ਼ ਦੀ ਕਮੀ ਨਹੀਂ ਹੈਗੀ।
ਮਗਰ ਵੀ ਮਾਰ ਦੇਣਾ ਕੈਮਰਾ। ਬਿਲਕੁਲ ਬਾਈ।
ਡੰਡਾ ਫੱਟੀ ਹੁੱਕ ਵੇਖ ਲਾ, ਐਡਜਸਟੇਬਲ ਹੁੱਕ ਹੈ, ਛਤਰੀ ਹੈਗੀ।
ਸਾਰਾ ਸਹੀ ਹੈ। ਹਾਂ। ਬਾਕੀ ਆਹ ਚੀਜ਼ ਵੀ ਹਜੇ ਮੌਜੂਦਾ ਹੈਗੀ ਹੈ।
ਹਾਂ, ਇਹ ਮੌਜੂਦ ਆ ਸਾਰਾ ਕੁਛ ਆ, ਪੁਆਇੰਟ ਪੂੰਟ ਸਾਰਾ ਕੁਛ ਹੀ ਹੈਗਾ।
ਇਹ ਚੰਗੀ ਮੰਨ ਲਾ ਵੀ ਚੰਗੇ ਬੰਦੇ ਦੀ ਨਿਸ਼ਾਨੀ ਹੁੰਦੀ ਜੀ।
ਟਾਇਰ ਨਾਲ ਦੇ ਢਿੱਲੋਂ ਇਹਦੇ, ਨਾਲ ਦੇ ਟਾਇਰ ਹੈ।
ਨਾਲ ਦੇ ਟਾਇਰ ਆ ਗਏ ਚਾਰੇ। ਅੱਛਾ, ਤੇ ਫਿਰ ਕੁਲਵੀਰ ਇਹਦੀ ਕੋਈ ਡਿਮਾਂਡ ਡਮੂੰਡ ਕਲੀਅਰ ਹੋਊਗੀ ਬਾਈ? ਹਜੇ ਹੁੰਦੀ ਨਹੀਂ।
ਇਹਦੀ ਡਿਮਾਂਡ ਕਰਾਂਗੇ ਕਲੀਅਰ।
ਅੱਛਾ।
ਇਹ 2020 ਮਾਡਲ ਟਰੈਕਟਰ ਹੈ, ਫਸਟ ਓਨਰ ਟਰੈਕਟਰ ਹੈ,
ਹੂੰ
ਇਹਦਾ ਰੇਟ ਆ 2,95,000 ਰੁਪਇਆ।
2,95,000 ਰੁਪਇਆ।
ਮੰਗਣ ਨੂੰ 3.25 ਲੱਖ ਵੀ ਮੰਗ ਸਕਦਾ। 2,95,000 ਰੁਪਇਆ ਡਿਮਾਂਡ ਹੈ। ਇਹਦੇ ਚ ਬਹੁਤਾ ਡਿਸਕਾਊਂਟ ਨਹੀਂ ਕਰਨੀ।
ਅੱਛਾ।
ਹਾਂ, 2,90,000 ਦਾ ਟਰੈਕਟਰ ਦੇਣਾ ਹੈ।
ਅੱਛਾ।
ਹਜੇ ਤੇ ਰੇਟ ਕਿਤੇ ਭਰਿਆ ਨਹੀਂਗਾ।
ਭਰਿਆ ਨਹੀਂ।
ਠੀਕ ਹੈ।
ਠੀਕ।
ਅੱਗੇ ਤੁਹਾਨੂੰ ਵੀਡੀਓ 'ਚ ਹੋਰ ਵੀ ਦਿਖਾਵਾਂਗੇ 20 ਮਾਡਲ ਦੇ ਰੇਟ ਕੀ ਹੁੰਦੇ ਆ।
ਕੀ ਹੁੰਦੇ ਆ, ਹਨਾ।
ਹਾਂ, ਉਦੋਂ ਅੱਗੇ ਆ ਜਾ।
ਝੋਟਾ।
ਝੋਟਾ। ਚਲ ਅੱਜ ਦੌਰ ਹੈ ਨਹੀਂ ਹਜੇ, ਖੜ ਵੀ ਜਾਂਦੀਆਂ ਚੀਜ਼ਾਂ।
ਨਾ ਖੜ ਜਾਂਦੀਆਂ, ਇਹ ਕੋਈ ਖਾਸ ਗੱਲ ਨਹੀਂ ਹੁੰਦੀ।
2009 ਮਾਡਲ ਟਰੈਕਟਰ ਹੈ ਇਹ। ਚਾਰੇ ਟਾਇਰ ਦਿਖਾ ਦੇ, ਮਗਰਲੇ ਤਾਂ BKT ਦੇ ਆ।
ਅੱਛਾ।
ਮੂਹਰਲੇ ਗੁੱਡੀਅਰ ਦੇ ਆ।
ਮਗਰਲੇ ਆ ਗਏ BKT।
BKT commander ਹੈ।
ਕਮਾਂਡਰ, ਪਹਿਲਾਂ BKT ਦੇਖ ਲਓ।
ਹਾਂ।
ਤੇ ਉਸ ਤੋਂ ਬਾਅਦ ਅਸੀਂ ਕਮਾਂਡਰ ਤੇ ਆਉਣੇ ਆ। ਲਓ ਵੀ ਦੋਸਤੋ, ਇਹ ਆ ਗਿਆ ਕਮਾਂਡਰ।
2009 ਮਾਡਲ ਟਰੈਕਟਰ ਹੈ ਇਹ। 3 ਸਪੀਡ ਹੈ।
ਅੱਛਾ।
ਟੌਪ ਮਾਡਲ ਵਾਲਾ ਹੈ, ਜਿਹਨੂੰ ਦੁਨੀਆ ਭਾਲਦੀ ਹੈ, 55 HP category plus.
55 category ਚ ਆ ਗਿਆ।
ਰੰਗ ਪੇਂਟ ਦਾ, ਸ਼ੋ ਦਾ ਸਾਰਾ ਓਰੀਜਨਲ ਹੈ।
ਸਾਰਾ ਓਰੀਜਨਲ ਹੈ।
ਉੱਤੇ ਕੈਮਰਾ ਮਾਰ ਦੇ। ਸਾਰਾ ਸਿਸਟਮ ਲੱਗਿਆ ਪਿਆ, ਕੁਛ ਨਹੀਂ ਲਾਹੁਣਾ।
ਇੱਧਰ ਦੇਖ ਲਓ। ਕੁਛ ਏਦਾਂ ਹੀ ਜਾਊ ਸਾਰਾ।
15 ਇੰਚੀ ਤਿੰਨ ਬੇਸਾਂ ਲੱਗੀਆਂ ਹੋਈਆਂ ਇਹਦੇ।
ਅੱਛਾ।
ਵਧੀਆ, ਆਪਾਂ ਕੀ ਕਰਨਾ ਹੈ, ਐਂ ਦੇਵਾਂਗੇ ਡੰਡਾ ਫੱਟੀ ਛਤਰੀ, ਗੁੰਦਿਆ ਪਿਆ ਟਰੈਕਟਰ, ਸਾਰੇ ਤੇ ਕੈਮਰਾ ਮਾਰ। ਬਠਿੰਡਾ ਨੰਬਰ ਹੈ, ਮਗਰ ਪਲੇਟ ਵੀ ਲੱਗੀ, ਉਹਦੇ ਵੀ ਕੈਮਰਾ ਮਾਰ।
ਆ ਲਓ ਜੀ। ਬੰਦੇ ਨੇ ਪੂਰਾ ਪੱਕਾ ਕੰਮ ਕੀਤਾ, ਸਰਕਾਰੀ ਨੰਬਰ ਪਲੇਟਾਂ ਆ ਗਈਆਂ। ਤੇ ਬਾਕੀ ਆਹ ਪੇਜ ਤੇਰੀ ਹੈ ਨਾ, ਓਲਡ ਟਰੈਕਟਰ ਇਨਫੋਰਮੇਸ਼ਨ?
ਹਾਂ, ਇਹ ਆਪਣੇ ਚੈਨਲ ਦਾ ਲੋਗੋ।
ਲਓ ਵੀ ਦੋਸਤੋ, ਇਹ ਵੀ ਇੱਥੇ ਆ ਗਿਆ ਮੌਕੇ ਤੇ, ਇਹ ਵੀ ਆਪਾਂ ਦਿਖਾਤਾ ਹੈ ਨਾ।
ਹਾਂ।
ਭਰਾ ਦਾ ਪੇਜ ਨਾ ਵੱਧ ਤੋਂ ਵੱਧ ਫੇਸਬੁੱਕ ਤੇ ਨਾ ਫੋਲੋ ਕਰ ਲਿਓ। ਵੱਧ ਤੋਂ ਵੱਧ ਟਰੈਕਟਰਾਂ ਦੀ ਜਾਣਕਾਰੀ। YouTube ਤੇ ਵੀ ਸੇਮ ਹੀ ਹੈ।
ਸੇਮ ਹੀ, ਇੱਕੋ ਹੀ ਹੈ।
ਦੋਨਾਂ ਤੇ ਸੇਮ ਹੀ ਹੈ। ਤੇ ਹਾਂ।
ਹਜੇ ਨਵੇਂ ਆ ਆਪਾਂ। ਹੌਲੀ ਹੌਲੀ ਐਕਟਿਵ ਹੋ ਜਾਂਗੇ।
ਹੋ ਜਾਂਗੇ ਹੈ।
ਹਾਂ।
ਐਕਟਿਵ ਤਾਂ ਤੂੰ ਅੱਜ ਨੂੰ ਹੋਏ ਤਾਂ ਤੂੰ ਘੋਲ ਕਰ ਜਾਣਾ।
ਉਹ ਨਹੀਂ, ਪਤਾ ਕੀ ਹੈ, ਸਾਰੇ ਭਰਾਵਾਂ ਦਾ ਖਿਆਲ ਹੁੰਦਾ ਯਾਰ, ਆਪਣੇ ਵਰਗੇ ਭਰਾ ਹੁੰਦਾ, ਤੁਹਾਡੇ ਕਹਿਣ ਤੇ ਹੀ ਮੈਂ ਕਿਹਾ ਚੱਲ ਅੱਜ ਕਰ ਲੈਂਦੇ ਵੀਡੀਓ। ਤਾਂ ਤੁਹਾਡੀ ਵੀ ਆਪਾਂ ਨੂੰ ਤਾਂ ਇੱਕੋ ਗੱਲਬਾਤ ਹੀ ਹੈ ਯਾਰ।
ਇੱਕੋ ਗੱਲਬਾਤ ਹੀ ਹੈ।
ਹਾਂ।
ਬਾਕੀ ਹਾਰਨ ਹੂਰਨ ਤੁਸੀਂ ਦੇਖ ਲਓ।
ਹਾਰਨ ਵੀ ਇਹਦੇ ਇੱਕ ਉਹ ਹੈ, ਰੂਟਸ ਦੇ ਲੱਗੇ ਹੋਏ ਆ।
ਰੂਟਸ ਦੇ ਹਾਰਨ ਹੈ, ਓਰੀਜਨਲ ਹਨਾ।
ਹਾਂ।
ਇਹ ਵੀ ਐਂ ਜਾਣੇ ਆ ਸਾਰਾ ਕੁਝ।
ਕੁਛ ਨਹੀਂ ਲਾਹੁਣਾ ਯਾਰ।
ਕੁਛ ਵੀ ਨਹੀਂ ਲਾਹੁਣਾ। ਤੇ ਫਿਰ ਇਹਦਾ ਹੁਣ ਰੇਟ ਤੇ ਵੀ ਦੱਸ ਦੇ ਆ ਕੇ।
ਰੇਟ ਇਹਦਾ ਹੈਗਾ 4,95,000 ਰੁਪਏ। 2009 ਮਾਡਲ ਹੈ। 4,65,000 ਦਾ ਟਰੈਕਟਰ ਦੇ ਦਿਆਂਗੇ। ਅੱਜ ਪਹਿਲੀ ਵੀਡੀਓ, ਮੈਂ 75,000 ਤੋਂ ਇਹਦਾ ਰੇਟ ਪਿਛਲੀ ਵੀਡੀਓ 'ਚ ਘੱਟ ਨਹੀਂ ਕੀਤਾ।
ਮੇਰੇ ਵਾਲੀ ਵੀਡੀਓ 'ਚ ਬੋਲਿਆ ਹੋਇਆ ਹੈ।
ਬੋਲਿਆ ਸੀਗਾ, ਚੈੱਕ ਕਰ ਲਈਂ ਰਿਕਾਰਡ, ਰੇਟ ਆਹੀ ਹੋਊਗਾ।
ਹਾਂ, 4.65 ਦਾ ਦੇਂਗੇ, 30,000।
4.65 ਦਾ ਫਿਕਸ ਰੇਟ ਹੈ।